ਪੱਤਿਆਂ ਤੇ ਪੈ ਗਈ ਤਰੇਲ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇੰਝ ਲੱਗਦਾ ਕਿ ਜਿਵੇਂ ਮੀਂਹ ਪਿਆ ਹੋਵੇ, ਪਰ ਨਹੀਂ, ਇਹ ਤਰੇਲ ਪਈ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੱਤੇ ਕਿਵੇਂ ਗਿੱਲੇ ਹੋਏ ਪਏ ਨੇ। ਉੱਧਰ ਧੁੰਦ ਵੀ ਬਹੁਤ ਜ਼ਿਆਦਾ ਪਈ ਹੋਈ ਹੈ। ਕਾਰਾਂ ਤੇ ਵੀ ਮੀਂਹ ਵਾਂਗੂ ਤਰੇਲ ਪਈ ਹੋਈ ਹੈ। ਧੁੰਦ ਵੀ ਤੁਸੀਂ ਦੇਖ ਸਕਦੇ ਹੋ। ਮੋਟਰਸਾਈਕਲ ਕਿਵੇਂ ਗਿੱਲੇ ਹੋਏ ਪਏ ਨੇ। ਦੇਖੋ ਤਰੇਲ ਦਾ ਪਾਣੀ ਕਿੰਨਾ।